ਡਿਠੇ ਸਭੇ ਥਾਂ, ਡਿਠੇ ਸਭੇ ਥਾਂ, ਨਹੀਂ ਤੁਧ ਜਿਹਾ, ਥਾਂ ਨਹੀਂ ਤੁਧ ਜਿਹਾ। ਡਿਠੇ ਸਭੇ ਥਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ T V eighty-four ਦੀ ਟੀਮ ਵੱਲੋਂ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਇਹ ਪਹੁੰਚ ਪਹੁੰਚੇ ਹਾਂ। ਅੱਜ ਇੱਕੀ ਫਰਵਰੀ ਦੋ ਹਜ਼ਾਰ ਅਠਾਰਾਂ, ਅੱਜ ਬਹੁਤ ਅਹਿਮ ਦਿਨ ਹੈ ਜੀ। ਅੱਜ ਕੈਨੇਡਾ ਦੇ ਪ੍ਰਧਾਨ ਮੰਤਰੀ ਰਾਈਟ ਆਨਰੇਬਲ ਜਸਟਿਨ ਟਰੂਡੋ ਹੁਣੀ ਆਪਣੇ ਸਿੱਖ ਵਜ਼ੀਰਾਂ ਦੇ ਨਾਲ, ਸਿੱਖ ਐਮਪੀਜ਼ ਦੇ ਨਾਲ ਅੱਜ ਦਰਬਾਰ ਸਾਹਿਬ ਦੇ ਦਰਸ਼ਨ ਕਰਨਗੇ, ਜਿਹੜੀ ਬਹੁਤ ਦੇਰ ਤੋਂ ਉਹਨਾਂ ਵੱਲੋਂ ਜਿਹੜੀ ਹੈ ਇੱਛਾ ਜਤਾਈ ਜਾ ਰਹੀ ਸੀ ਕਿ ਅਸੀਂ ਦਰਬਾਰ ਸਾਹਿਬ ਨ- ਨ- ਨਤਮਸਤਕ ਹੋਣਾ ਹੈ, ਔਰ ਅੱਜ ਉਹ ਜਿਹੜੀ ਹੈ ਸੁਭਾਗੀ ਘੜੀ ਆ ਗਈ ਹੈ। ਸੋ ਇੱਥੇ ਅਸੀਂ ਜਦੋਂ ਅ, ਸਵੇਰ ਦੇ ਅੰਮ੍ਰਿਤਸਰ ਸਾਹਿਬ ਇਹ ਪਹੁੰਚੇ ਹਾਂ, ਰਸਤੇ ਦੇ ਵਿੱਚ ਸੁਰੱਖਿਆ ਦੇ ਬਹੁਤ ਜਿਹੜੇ ਕੜੇ ਇੰਤਜ਼ਾਮ ਸਨ ਔਰ ਪੁਲਿਸ ਜਿਹੜੀ ਆ ਤਾਂ ਚੱਪੇ ਚੱਪੇ ਦੇ ਉੱਤੇ ਤੈਨਾਤ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਸਾਰੇ ਸ਼ਹਿਰ ਦੇ ਵਿੱਚ ਵੱਡੇ ਵੱਡੇ ਹੋਰਡਿੰਗਸ ਉਹਨਾਂ ਦੇ welcome ਦੇ ਲਈ ਲੱਗ ਚੁੱਕੇ ਹੈ। ਸੋ ਜੁੜੇ ਹੋ ਸਾਡੇ ਨਾਲ, ਅਸੀਂ ਤੁਹਾਨੂੰ ਅ, ਜਿਹੜਾ ਸਾਰਾ ਟੈਲੀਕਾਸਟ ਆ ਉਹਦਾ ਵਿਖਾਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਰਦਾਰ ਗੁਰਿੰਦਰ ਸਿੰਘ ਜੌਹਲ, ਜਿਹੜੇ ਮੌਂਟਰੀਅਲ ਤੋਂ ਪ੍ਰਧਾਨ ਮੰਤਰੀ ਸਾਹਿਬ ਦੇ ਵਫਦ ਦੇ ਨਾਲ ਇੱਥੇ ਉਚੇਚੇ ਤੌਰ ਤੇ ਪਹੁੰਚੇ ਨੇ, ਅਸੀਂ ਉਹਨਾਂ ਦੇ ਵਿਚਾਰ ਜਾਣਨੇ ਚਾਹਾਂਗੇ। ਅ, ਸਰਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜੀ, ਜਿਵੇਂ ਤੁਸੀਂ ਅ, ਉਚੇਚੇ ਤੌਰ ਤੇ ਇੱਥੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਉਹਨਾਂ ਦੀ ਫੇਰੀ ਦੇ ਉੱਤੇ ਪਹੁੰਚੇ ਹੋ, ਸੋ ਕਿਵੇਂ ਦਾ ਮਹਿਸੂਸ ਤੁਹਾਨੂੰ ਹੋ ਰਿਹਾ ਜੀ?
ਅੱਜ- ਅੱਜ ਵੇਖੋ ਜੀ, ਅੱਜ ਸਾਨੂੰ ਤੇ ਬੜਾ ਨਾ ਅਹਿਮ ਦਿਨ, ਅੱਜ ਬਹੁਤ ਹੀ ਵਧੀਆ ਦਿਨ ਆ, ਖਾਸ ਕਰਕੇ ਆਪਣੀ ਜਿਹੜੀ ਆ ਕਮਿਊਨਿਟੀ ਵਾਸਤੇ, ਕਿਉਂਕਿ ਆਪਣੇ ਅ, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਸਾਹਿਬ ਜਿਹੜੇ ਅੱਜ ਦਰਬਾਰ ਸਾਹਿਬ ਪਹੁੰਚ ਰਹੇ ਆ ਨਾ, ਇਸ ਇਸ ਇਹ ਵੀ ਇੱਕ ਹਿਸਟਰੀ ਆ, ਹਾਂ, ਤੇ ਬਹੁਤ ਹੀ ਅਹਿਮ ਦਿਨ ਆ।
ਜੀ।
ਤੇ ਬਾਕੀ ਟਰੂਡੋ ਸਾਹਿਬ ਨੇ ਆਪਣੀ ਅ, ਆਪਣੀ ਕਮਿਊਨਿਟੀ ਵਾਸਤੇ ਜੋ ਕੁਝ ਕੀਤਾ ਹੈ ਨਾ, ਤੇ ਉਹਨੂੰ ਮੱਦੇਨਜ਼ਰ ਰੱਖਦੇ ਆਪਣੇ ਅ, ਸਿੱਖ ਮਿਨਿਸਟਰ, ਆਪਣੇ ਸਿੱਖ ਐਮਪੀ, ਉਹ ਸਾਰੇ ਹੀ ਅੱਜ ਨਾ- ਅ, ਇੱਥੇ ਆ ਰਹੇ ਆ। ਬੜਾ ਲੋਕਾਂ ਦੇ ਵਿੱਚ ਅ, ਹੈਗਾ ਉਤਸ਼ਾਹ ਹੈਗਾ ਤੇ ਲੋਕੀ ਮਿਲਣਾ ਚਾਹੁੰਦੇ ਆ, ਤੇ ਸਿਕਿਉਰਿਟੀ ਵੀ ਬਹੁਤ ਜ਼ਿਆਦਾ, ਸਿਕਿਉਰਿਟੀ ਦਾ ਹਾਈ ਸਿਕਿਉਰਿਟੀ ਦਾ ਪ੍ਰਬੰਧ ਹੈ ਇੱਥੇ।
ਜੀ।
ਤੇ ਹੁਣ ਉਹਨਾਂ ਨੇ ਇੱਥੇ ਗਿਆਰਾਂ ਵੱਜ ਕੇ ਤੇ ਕੋਈ ਪੰਜ ਮਿੰਟ ਤੇ ਪਹੁੰਚਣਾ ਹੈ।
ਜੀ।
ਤੇ ਉਸ ਤੋਂ ਬਾਅਦ ਆਪਾਂ ਜਿਹੜਾ ਤੁਸੀਂ ਸਾਰਾ ਕਵਰ ਕਰੋਗੇ ਤੇ ਸਾਰਾ ਦਿਖਾਈ ਚੱਲੋ ਕੀ ਆ, ਹੈਂ।
ਜੀ।
ਆਹ ਤੇ ਅੱਜ ਬੜਾ ਵਧੀਆ, ਅ, ਸਾਨੂੰ ਬਹੁਤ ਖੁਸ਼ੀ ਹੋਣ ਡਈ ਅੱਜ ਅੱਜ ਹੋ ਰਹੇ ਆ, ਜੋ ਜਿਹੜੇ ਹਿਸਾਬ ਨਾਲ ਵੀ ਉਹ ਆਪਣੇ ਅ, ਆ ਰਹੇ ਆਪਣੀ ਫੈਮਿਲੀ ਦੇ ਨਾਲ, ਤੇ ਬਹੁਤ ਹੀ ਵਧੀਆ ਲੱਗ ਰਿਹਾ। ਲੋਕੀ ਬਹੁਤ ਜ਼ਿਆਦਾ।
ਨੂੰ ਅ, ਮੁੱਦੇ ਰੱਖ ਰਹੇ ਜੀ।
ਜੀ, ਇੱਕ ਬੜੀ ਖਿੱਚ ਦਾ ਕੇਂਦਰ ਬਣੇ ਹੋਏ ਨੇ, ਉਹਨਾਂ ਦੇ ਬੱਚੇ ਜਿਹੜੇ ਨੇ ਬਹੁਤ ਇੰਜੋਏ ਕਰ ਰਹੇ ਨੇ, ਜਿਵੇਂ ਤਾਜ ਮਹਿਲ ਤੋਂ ਉਹਨਾਂ ਦੀਆਂ ਤਸਵੀਰਾਂ ਆਈਆਂ ਨੇ, ਉਸ ਤੋਂ ਬਾਅਦ ਬੰਬੇ ਦੇ ਵਿੱਚ, ਸੋ ਕਾਫੀ ਪੋਜ਼ਿਟਿਵ ਇਹ ਗੱਲਬਾਤ ਚੱਲ ਰਹੀ ਹੈ।
ਹਾਂਜੀ ਹਾਂਜੀ ਜੀ, ਆਹ ਖਾਸ ਕਰਕੇ ਆਪਣੀ ਸਹੀ ਗ੍ਰਸਤੀ ਜਿਹਨੂੰ ਹੁਣ ਟਰੂਡੋ ਸਾਹਿਬ ਜਿਹੜੇ ਕਰ ਰਹੇ ਆ ਨਾ ਆਪਣੇ ਬੱਚਿਆਂ ਦੇ ਨਾਲ, ਹੁਣ ਤੁਸੀਂ ਦੇਖਿਆ ਹੋਣਾ ਬੱਚੇ ਉਹਨਾਂ ਨੇ ਆਪਣੇ ਨਾਲ ਚੁੱਕੇ ਹੋਏ ਆ, ਆਪਣੇ ਜੋੜੇ ਵੀ ਉਹ ਆਪ ਲਾਹ ਰਹੇ ਆ।
ਜੀ, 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 ਬਿਲਕੁਲ।
ਹਾਂਜੀ, ਇਹਨੂੰ ਇਹ ਅਸਲੀ ਗ੍ਰਸਤੀ ਤੇ ਇਹ ਇਹ ਦੇਖਣ ਵਾਲਾ ਹੀ ਆ ਵੈਸੇ, ਬੜਾ ਇਹ ਖਿੱਚ ਦਾ ਕੇਂਦਰ ਬਣੇ ਹੋਏ ਆ ਸਾਰੇ ਆਪਣੇ India ਦੇ ਵਿੱਚ।
ਜੀ।
ਇਸ ਤੋਂ ਬੜਾ ਕੁਝ ਸਿੱਖਣ ਨੂੰ ਵੀ ਮਿਲੂਗਾ ਅੱਗੇ ਅ- ਅੱਗੇ ਜਿਹੜੇ ਆਪਣੇ ਪੋਲੀਟੀਕਲ ਆ, ਜਿਹੜੇ ਆਉਣ ਵਾਲੇ ਵੀ ਆ, ਉਹਨਾਂ ਨੂੰ ਵੀ ਇਸ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਵੀ ਆ ਅਸਲੀ ਗ੍ਰਸਤੀ ਜਿਹੜੀ ਆ ਨਾ ਉਹ ਪੇਸ਼ ਕਰ ਰਹੇ ਆ ਵੀ ਇਦਾਂ ਹੋਣਾ ਚਾਹੀਦਾ ਹੈ।
ਜੀ।
ਹਾਂ।
ਜੀ।
ਹਾਂਜੀ, thank
ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
We are having Mister Kevin Lamoureux with us. He is a member parliament of Canada from uh, Winnipeg. Hey, uh, hey Kevin, how are you doing?
Good afternoon. Wonderful. I think, you know, there's a, a sense of excitement. Mm-hmm. You know, it's always wonderful just to, to be at the Golden Temple, mm-hmm. A great place for meditation. You can sense the holiness of the Gurdwara. Uh, but today's a little special because we have the Prime Minister of Canada, as you know, coming to, to the Golden Temple.
Yeah.
Uh, so very excited about that uh, and looking forward to being able to, to greet him here.
Mm-hmm. So how you uh, how is your experience overall here uh, since uh, you are visiting first time, I guess? Eh?
No, I've been here a few times.
Oh, yeah.
Uh, but what's nice here is that we have a number of members of parliament along with the Prime Minister.
Mm-hmm.
Uh, we arrived a number of days ago in New Delhi.
Mm-hmm.
We want to improve and uh, build stronger relationships uh, with India. Uh, for me personally, I've been spending my time in the Punjab.
Yes.
It's an area in which I, I love uh, dearly, and it's such a, a great opportunity for twelve or more members of parliament to be with the Prime Minister, to share, you know, the experience of being at the Golden Temple, such a holy place uh, to be.
Mm-hmm.
And uh, I suspect uh, that uh, sometime in the next uh, short period of time, we'll see a number of other M Ps uh, coming uh, to the Golden Temple from Canada.
Mm-hmm. Thank you very much, Kevin. I
It's, it's my pleasure, and I understand you're primarily from Montreal.
Yes.
Uh, so we know that Montreal is the home to many Indo-Canadian com- uh, community members, but in particular, today's special because for those members, they're witnessing the, the Prime Minister of Canada, who also is home in Montreal, uh, being here at the Golden Temple.
Mm-hmm. Thank you very much and best of luck for your rest of uh, trip.
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਰਦਾਰ ਪਰਮਜੀਤ ਸਿੰਘ ਗਿੱਲ ਜੁੜੇ ਨੇ ਜੀ, ਵਿਨੀਪੈਗ ਤੋਂ ਆਏ ਨੇ ਇਹ ਵੀ ਸਪੈਸ਼ਲੀ। ਆ ਸਰਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਕੀ ਕਹਿਣਾ ਚਾਹੋਗੇ ਜੀ ਇਸ ਵਿਜ਼ਿਟ ਬਾਰੇ?
ਅ, ਸਿੰਘ ਸਾਹਿਬ, ਪਹਿਲਾਂ ਤਾਂ ਮੈਂ ਸਤਿਗੁਰਾਂ ਦਾ ਤੇ ਉਸ ਅਕਾਲ ਪੁਰਖ ਦਾ ਧੰਨਵਾਦ ਕਰਦਾ ਕਿ ਸਾਰੀਆਂ ਸੰਗਤਾਂ ਦੇ ਦਰਸ਼ਨ ਹੋਣ ਦਾ ਮੌਕਾ ਮਿਲਿਆ ਇੱਥੇ, ਸਤਿਗੁਰਾਂ ਦੇ ਨਤਮਸਤਕ ਹੋਣ ਦਾ।
ਜੀ
ਮੈਂ ਪਰਿਵਾਰ ਸਮੇਤ ਆਏ ਹਾਂ ਤੇ ਅੱਜ ਹਿੰਦੁਸਤਾਨ ਦੇ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਆਏ ਹੋਏ ਹਨ ਪਿਛਲੇ ਪੰਜ ਕੁਛ ਦਿਨਾਂ ਤੋਂ। ਅੱਜ ਦਰਬਾਰ ਸਾਹਿਬ ਆਉਣਾ ਬਹੁਤ ਮਾਣ ਦੀ ਗੱਲ ਹੈ ਇਹ ਕਿ Justin Trudeau is a first prime minister who believe in humanity and ਵੀ ਸਾਰਿਆਂ ਨੂੰ ਇੱਕ ਬਰਾਬਰ ਦੇਖਣਾ, ਚਾਹੇ ਉਹ ਜੈਂਡਰ ਬੇਸ ਹੈ, ਚਾਹੇ ਕੋਈ ਕੋਈ ਵੀ ਕੌਮਾਂ ਹਨ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਨ। ਜਿੱਥੇ ਉਹਨਾਂ ਨੇ ਸਾਨੂੰ ਬਹੁਤ ਪੰਜਾਬੀ ਕਮਿਊਨਿਟੀ ਨੂੰ ਮਾਣ ਬਖਸ਼ਿਆ ਹੈਗਾ ਤੇ ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਉੱਥੇ ਅਕਾਲ ਪੁਰਖ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਹੜੇ ਅੱਜ ਉਹ ਇਸ ਫੇਰੀ ਤੇ ਆਏ ਹਨ।
ਜੀ
ਮੈਨੂੰ ਜਦੋਂ ਤੋਂ ਉਹ ਲੀਡਰਸ਼ਿਪ ਦੇ ਵਿੱਚ ਰੇਸ 'ਚ ਹਨ, ਮੇਰਾ ਮਨ ਦੇ ਵਿੱਚ ਇਹੀ ਹੁੰਦਾ ਸੀਗਾ ਕਿ ਜਦੋਂ ਵੀ ਜਸਟਿਨ ਟਰੂਡੋ ਪ੍ਰਾਈਮ ਮਿਨਿਸਟਰ ਬਣਨ ਤੇ ਉਹ ਕੈਨੇਡਾ ਦੇ ਵਿੱਚੋਂ ਪ੍ਰਧਾਨ ਮੰਤਰੀ ਦੇ ਤੌਰ ਤੇ India ਦੇ ਵਿੱਚ ਆਉਣ ਅਤੇ ਨਾਲ ਹੀ ਦਰਬਾਰ ਸਾਹਿਬ ਦੇ ਦਰਸ਼ਨ ਮੇਲਾ ਕਰਨ।
ਜੀ ਬਹੁਤ ਬਹੁਤ ਧੰਨਵਾਦ ਜੀ।
ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਾਡੇ ਨਾਲ ਮੌਂਟਰੀਅਲ ਤੋਂ ਵੀ ਕੁਝ ਸੰਗਤ ਇੱਥੇ ਪਹੁੰਚੀ ਹੈ ਜੀ, ਜੋ ਪੀਐਮ ਸਾਹਿਬ ਦੇ ਟ੍ਰਿਪ ਦੇ ਨਾਲ ਇੱਥੇ ਆਏ ਨੇ ਸ਼ਾਮਲ ਹੋਣ। ਸੋ ਅਸੀਂ ਇਹਨਾਂ ਦੇ ਵਿਚਾਰ ਜਾਣਨਾ ਚਾਹਾਂਗੇ ਕਿ ਕਿਵੇਂ ਇਹਨਾਂ ਨੂੰ ਲੱਗਦਾ। ਸਭ ਤੋਂ ਪਹਿਲਾਂ ਮੈਂ ਸਰਦਾਰ ਸੁਰਜੀਤ ਸਿੰਘ ਜੀ ਪਾਊ, ਜਿਹੜੇ ਆ ਸੇਵਾ ਮੁਕਤ ਪ੍ਰੈਜ਼ੀਡੈਂਟ ਨੇ ਗੁਰਦੁਆਰਾ ਗੁਰੂ ਨਾਨਕ ਦਰਬਾਰ ਲਸਾਲ ਦੇ, ਸੋ ਕਾਫੀ ਦੇਰ ਤੱਕ ਇਹਨਾਂ ਨੇ ਉੱਥੇ ਸੇਵਾ ਨਿਭਾਈ ਆ, ਆਪਾਂ ਇਹਨਾਂ ਦੇ ਵਿਚਾਰ ਜਾਣਨੇ ਚਾਹਾਂਗੇ। ਬਾਊ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ
ਖੁਸ਼ੀਆਂ ਭਰਾ ਮੌਕਾ ਜੀ ਅੱਜ ਕਿ ਸਾਡੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਸਾਹਿਬ ਔਰ ਉਹਨਾਂ ਦੇ ਨਾਲ ਸਾਡੇ ਸਿੱਖ ਮੰਤਰੀ ਜਿਹੜੇ ਆ ਕੈਨੇਡਾ ਦੇ ਵਿੱਚ ਔਰ ਕੁਝ ਐਮਪੀਜ਼ ਵਗੈਰਾ ਜਿੰਨੇ ਵੀ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਕੁਝ ਬਿਜ਼ਨਸਮੈਨਸ ਕੈਨੇਡਾ ਦੇ ਜਿਨ੍ਹਾਂ ਨੇ ਇੱਥੇ ਇਨਵੈਸਟਮੈਂਟ ਕਰਨੀ ਹੈ ਹਿੰਦੁਸਤਾਨ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਪੋਲੀਟੀਸ਼ੀਅਨ ਇੱਥੇ ਪਹੁੰਚ ਰਹੇ ਨੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ। ਔਰ ਬਹੁਤ ਖੁਸ਼ੀ ਵਾਲੀ ਗੱਲ ਇਹ ਹੈ ਕਿ ਕੋਈ ਵੀ ਦੁਨੀਆ ਦਾ ਵੱਡੇ ਤੋਂ ਵੱਡਾ ਅਹੁਦੇਦਾਰ ਹੋਵੇ ਔਰ ਇਸ ਜਗ੍ਹਾ ਦੇ ਉੱਤੇ ਨਤਮਸਤਕ ਹੋ ਕੇ ਆਪਣੇ ਧੰਨ ਭਾਗ ਸਮਝਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦਾ ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਦੁਨੀਆ ਦੀ ਕੋਈ ਵੀ ਹਸਤੀ ਹੋਵੇ ਆ ਕੇ ਆਪਣੇ ਆਪ ਨੂੰ ਨਤਮਸਤਕ ਹੋ ਕੇ ਧੰਨ ਭਾਗੀ ਸਮਝਦੇ ਆ। ਔਰ ਨਾਲ ਦੀ ਨਾਲ ਹੀ ਇਸ ਸਥਾਨ ਦੇ ਦਰਸ਼ਨ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜਿੰਨੀਆਂ ਵੀ ਮਨੋਕਾਮਨਾਵਾਂ ਹੁੰਦੀਆਂ ਨੇ ਸਤਿਗੁਰੂ ਰਹਿਮਤ ਕਰਕੇ ਉਹਨਾਂ ਦੀਆਂ ਝੋਲੀਆਂ ਭਰਦੇ ਨੇ। ਔਰ ਪੁਰਆਸ ਹਾਂ ਕਿ ਅੱਜ ਦੀ ਸਿਕਿਉਰਿਟੀ ਤਾਂ ਬਹੁਤ ਜ਼ਿਆਦਾ ਟਾਈਟ ਹੈ ਔਰ ਅਸੀਂ ਖਾਸ ਕਰਕੇ ਇਸੇ ਹੀ ਅੱਜ ਦੇ ਮੂਵਮੈਂਟ ਨੂੰ ਜੁਆਇਨ ਕਰਨ ਵਾਸਤੇ ਸਪੈਸ਼ਲ ਕੈਨੇਡਾ ਦੀ ਧਰਤੀ ਤੋਂ ਚੱਲ ਕੇ ਇੱਥੇ ਅੰਮ੍ਰਿਤਸਰ ਗੋਲਡਨ ਟੈਂਪਲ ਦਰਬਾਰ ਸਾਹਿਬ ਪਹੁੰਚੇ ਹਾਂ। ਔਰ ਮੇਰੇ ਨਾਲ ਮੇਰੇ ਉੱਥੋਂ ਦੇ ਹੀ ਮਿੱਤਰ ਸੱਜਣ ਨੇ। ਮੇਰਾ ਮੇਰੀ ਬੇਨਤੀ ਹੈ ਕਿ ਕੈਮਰੇ ਵਾਲੇ ਵੀਰ ਨੂੰ ਵੀ ਜ਼ਰੂਰ ਸਾਰਿਆਂ ਨੂੰ ਦਿਖਾਇਆ ਜਾਵੇ ਤਾਂ ਕਿ ਦਰਬਾਰ ਸਾਹਿਬ ਨੇ ਸਾਡੇ ਪ੍ਰੈਜ਼ੈਂਟ ਇਸ ਵੇਲੇ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਨੇ ਮਾਸਟਰ ਜੀ ਗੁਰਿੰਦਰ ਸਿੰਘ ਸਾਡੇ ਉੱਘੇ ਮੈਂਬਰ ਨੇ ਔਰ ਬਹੁਤ ਆਪਣਾ ਯੋਗਦਾਨ ਯੋਗਦਾਨ ਪਾਉਂਦੇ ਨੇ ਪੋਲੀਟੀਸ਼ਨ ਦੇ ਵਿੱਚ। ਸਮੇਂ-ਸਮੇਂ ਸਿਰ ਆਟਵਾ ਦੇ ਵਿੱਚ ਅਸੀਂ ਪਾਰਲੀਮੈਂਟ ਦੇ ਵਿੱਚ ਵੀ ਜਾਂਦੇ ਰਹਿੰਦੇ ਹਾਂ ਜਦੋਂ ਮੌਕਾ ਬਣਦਾ ਹੈ, ਔਰ ਉੱਥੋਂ ਦੇ ਜਦੋਂ ਸੱਦੇ ਸੱਦੇ ਪੱਤਰ ਸਾਨੂੰ ਪਹੁੰਚਦੇ ਆ ਔਰ ਅਸੀਂ ਬਖੂਬੀ ਉੱਥੇ ਪਹੁੰਚ ਕੇ ਆਪਣੇ ਆਪ ਨੂੰ ਸਮਰਪਿਤ ਕਰਦੇ ਹਾਂ ਉਹਨਾਂ ਦੀ ਸੇਵਾਵਾਂ ਦੇ ਨਾਲ। ਔਰ ਵਿਸ਼ੇਸ਼ ਤੌਰ ਤੇ ਇਹ T V eighty-four ਵੱਲੋਂ ਭਾਈ ਸਾਹਿਬ ਜੀ ਪਹੁੰਚੇ ਨੇ, ਰਣਵੀਰ ਸਿੰਘ ਜੀ, ਔਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਨੌਜਵਾਨ ਹਰਮਨ ਸਿੰਘ ਨੌਜਵਾਨ ਸਾਡਾ ਬੱਚਾ ਹੈ, ਉੱਥੋਂ ਪਹੁੰਚਿਆ ਹੈ। ਨਾਲ ਇੱਕ ਹੋਰ ਵੀ ਨੌਜਵਾਨ ਇੱਥੋਂ ਹੈ। ਇਹਨਾਂ ਨੇ ਸਾਰਿਆਂ ਨੇ ਜੁਆਇਨ ਕੀਤਾ ਹੈ ਔਰ ਮੈਂ ਸਮਝਦਾ ਹਾਂ ਕਿ ਐਸੇ ਮੌਕੇ ਦੇ ਉੱਤੇ ਵੱਧ ਤੋਂ ਵੱਧ ਚੜ੍ਹ ਕੇ, ਕਿਉਂਕਿ ਸਾਡੇ ਆਪਣੇ ਪ੍ਰਾਈਮ ਮਿਨਿਸਟਰ ਸਾਹਿਬ ਪਹੁੰਚ ਰਹੇ ਨੇ ਔਰ ਸਾਨੂੰ ਮਾਣ ਹੈ ਇਹਨਾਂ ਦੇ ਉੱਥੇ ਇੱਥੇ ਉੱਥੇ ਇੱਥੇ ਪਹੁੰਚਣ ਤੇ, ਤਾਂ ਕਿ ਵੱਧ ਤੋਂ ਵੱਧ ਅਸੀਂ ਉਹਨਾਂ ਦਾ ਸਹਿਯੋਗ ਕਰ ਸਕੀਏ। ਔਰ ਸਾਡੀ ਖਾਸ ਕਰਕੇ ਸਾਡੀ ਕੰਸਟੀਟਿਊਸ਼ਨ ਦੇ ਵਿੱਚੋਂ ਅੰਜੂ ਢਿੱਲੋਂ ਵੀ ਸਾਡੀ ਐਮਪੀ ਨੇ, ਉਹ ਵੀ ਇੱਥੇ ਪਹੁੰਚ ਰਹੇ ਨੇ। ਜਿਸ ਜਗ੍ਹਾ ਤੋਂ ਅਸੀਂ ਆਏ ਹਾਂ ਉਸ ਜਗ੍ਹਾ ਤੋਂ ਹੀ ਉਹ ਨੇ। ਔਰ ਮੈਂ ਆਸ ਆਸ ਕਰਦਾ ਕਿ ਅੱਜ ਦਾ ਜਿਹੜਾ ਦਿਹਾੜਾ ਹੈ ਇੱਕ ਇਤਿਹਾਸਕ ਦਿਹਾੜਾ ਹੋ ਨਿਬੜੇਗਾ ਔਰ ਇੱਥੇ ਪਹੁੰਚਣ ਤੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਬਹੁਤ ਬਹੁਤ ਹਾਰਦਿਕ ਵਧਾਈਆਂ, ਸਿੱਖ ਸੰਗਤ ਨੂੰ ਖਾਸ ਕਰਕੇ ਬਹੁਤ ਬਹੁਤ ਵਧਾਈਆਂ ਜਿਨ੍ਹਾਂ ਦੇ ਇਸ ਸਥਾਨ ਤੇ ਪਹੁੰਚ ਕੇ ਇਹ ਸਾਨੂੰ ਇੱਕ ਮਾਣ ਦਾ ਮੌਕਾ ਪ੍ਰਾਪਤ ਹੋ ਰਿਹਾ ਹੈ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਇਹਨਾਂ ਦੇ ਨਾਲ ਸਰਦਾਰ ਸਰਬਦੀਪ ਸਿੰਘ ਬਾਠ ਸਾਡੇ ਨਾਲ ਮੌਜੂਦ ਨੇ ਔਰ ਮੌਜੂਦਾ ਮੈਂਬਰ ਸਾਹਿਬਾਨ ਨੇ ਗੁਰਦੁਆਰਾ ਗੁਰੂ ਨਾਨਕ ਦਰਬਾਰ ਲਸਾਲ ਦੇ। ਸੋ ਬਾਠ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ ਜੀ ਅੱਜ ਦੀ?
ਧੰਨਵਾਦ ਜੀ ਪਹਿਲਾਂ ਭਾਈ ਸਾਹਿਬ ਤੁਹਾਡਾ ਜੀ, ਸਾਰਿਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਤੇ ਪ੍ਰਾਈਮ ਮਿਨਿਸਟਰ ਨੂੰ welcome ਕਰਦੇ ਆ ਜੀ।
ਜੀ
ਬਾਕੀ ਸਾਰਾ ਸਹਿਯੋਗ ਦੇਣ ਲਈ ਤੁਹਾਡਾ ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਯੂਥ ਜਿਹੜੀ ਆ ਮੌਂਟਰੀਅਲ ਤੋਂ ਪਹੁੰਚੀ ਆ, ਅਸੀਂ ਇਹਨਾਂ ਦੇ ਵੀ ਵਿਊ ਲੈਣੇ ਚਾਹੁੰਦੇ ਆ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸੋ ਅਸੀਂ ਕੈਨੇਡਾ ਧਰਤੀ ਤੋਂ ਆਏ ਹਾਂ ਤੇ ਆਪਣਾ ਬਹੁਤ ਖੁਸ਼ ਹਾਂ, welcome ਕਰਦੇ ਹਾਂ ਪ੍ਰਾਈਮ ਮਿਨਿਸਟਰ ਨੂੰ ਇੱਥੇ ਵੀ, ਆਪਣੇ ਪੰਜਾਬੀਆਂ ਦਾ ਜੋ ਕਲਚਰ ਆ ਸਾਰਾ ਕੁਝ ਇੱਥੇ ਆ ਕੇ ਵੀ ਦੇਖਣ ਵੀ ਕਿੱਦਾਂ ਉੱਥੇ ਦੇ ਬਾਹਰਲੇ ਪੰਜਾਬੀ ਇੱਥੇ ਉੱਥੇ ਦੇ ਇੱਥੇ ਦੇ ਪੰਜਾਬੀ ਉੱਥੇ ਤੱਕ ਆਏ ਆ ਤੇ ਇੱਥੇ ਦਾ ਕਲਚਰ ਵੀ ਆ ਕੇ ਦੇਖਣ ਕਿੱਦਾਂ ਸਾਰਾ ਕੁਝ ਹੁੰਦਾ ਆ ਹਾਂਜੀ,
ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਨੌਜਵਾਨ Punjab ਤੋਂ ਹੀ ਨੇ, ਅਸੀਂ ਇਹਨਾਂ ਦੇ ਵਿਚਾਰ ਵੀ ਜਾਣਨੇ ਚਾਹਾਂਗੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਕੀ ਮਹਿਸੂਸ ਕਰ ਰਹੇ ਹੋ?
ਅਸੀਂ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦਾ ਬਹੁਤ ਬਹੁਤ ਇੱਥੇ welcome ਕਰਦੇ ਹਾਂ। ਅਸੀਂ ਬਹੁਤ ਖੁਸ਼ ਹਾਂ ਕਿ ਉਹ ਸਾਡੀ ਧਰਤੀ ਦੇ ਇੱਥੇ ਆ ਰਹੇ ਨੇ ਅਸੀਂ ਉਹਨਾਂ ਦਾ ਬਹੁਤ ਬਹੁਤ welcome ਕਰਾਂਗੇ, ਉਹਨਾਂ ਦੀ ਸੇਵਾ ਵਿੱਚ ਕੋਈ ਵੀ ਕਸਰ ਨਹੀਂ ਛੱਡਾਂਗੇ।
ਜੀ।
ਵਾਹਿਗੁਰੂ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਸ ਦੇ ਨਾਲ ਹੀ ਸਾਡੇ ਨਾਲ ਭਾਈ ਸਾਹਿਬ ਜੀ ਆ ਜਿਹੜੇ ਸਰਦਾਰ ਸਰਬਜੀਤ ਦੀਪ ਸਿੰਘ ਬਾਠ ਉਹਨਾਂ ਦੇ ਵੱ- ਭਾਈ ਸਾਹਿਬ ਨੇ, ਅਸੀਂ ਇਹਨਾਂ ਦਾ ਵੀ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਸਰ, ਅਸੀਂ ਪ੍ਰਾਈਮ ਮਿਨਿਸਟਰ ਸਾਹਿਬ ਦਾ ਜਿਹੜੇ Punjab ਦੀ ਧਰਤੀ ਤੇ ਸਿੱਖਾਂ ਦੇ ਸਰਬ ਸਥਾਨ ਹਰਿਮੰਦਰ ਸਾਹਿਬ ਦਾ ਸਵਾਗਤ ਕਰਦੇ ਹਾਂ ਜੀ। ਸਾਹਿਬ ਸਮੂਹ ਸਾਧ ਸੰਗਤ ਜਿਹੜੀ ਵੀ ਨਾਲ ਪਹੁੰਚੀ ਹੈ ਜੀ, ਸਾਰਿਆਂ ਨੂੰ ਮੋਸਟ welcome ਕਰਦੇ ਹਾਂ।
ਜੀ, ਧੰਨਵਾਦ ਜੀ।
ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਰਦਾਰ ਬਲਜੀਤ ਸਿੰਘ ਖਾਲਸਾ ਜਿਹੜੇ ਨੇ Punjab ਪੁਲਿਸ ਦੇ ਵਿੱਚ ਸਬ ਇੰਸਪੈਕਟਰ ਨੇ, ਇੱਥੇ ਸੇਵਾ ਨਿਭਾ ਰਹੇ ਨੇ ਅੱਜ ਸਿਕਿਉਰਿਟੀ ਦੀ। ਸੋ ਅਸੀਂ ਇਹਨਾਂ ਦੇ ਕੋਲੋਂ ਜਾਣਦੇ ਹਾਂ ਕਿ ਇਹਨਾਂ ਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਅੱਜ ਇਸ ਸੇਵਾ ਕਰਕੇ। ਅ, ਸਰਦਾਰ ਬਲਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਸਰਦਾਰ ਬਲਜੀਤ ਸਿੰਘ ਜੀ, ਕਿਸ ਤਰ੍ਹਾਂ ਦਾ ਤੁਹਾਨੂੰ ਫੀਲ ਹੋ ਰਿਹਾ ਅੱਜ ਦੀ ਇਹ ਜਿਹੜੀ ਤੁਹਾਡੀ ਡਿਊਟੀ ਹੈ ਸਪੈਸ਼ਲ ਤੌਰ ਤੇ ਲੱਗੀ ਆ ਪੀਐਮ ਸਾਹਿਬ ਦੀ ਸਿਕਿਉਰਿਟੀ ਦੇ ਲਈ, ਸੋ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਮੈਨੂੰ ਬਹੁਤ ਵਧੀਆ ਜੀ, ਗੁਰੂ ਰਾਮਦਾਸ ਜੀ ਨੇ ਆਪਣੇ ਦਰ ਤੇ ਡਿਊਟੀ ਲਵਾ ਕੇ ਸੇਵਾ ਬਖਸ਼ੀ ਹੈ ਜੀ।
ਜੀ।
ਬਾਕੀ ਅਸੀਂ ਪ੍ਰਧਾਨ ਮੰਤਰੀ ਸਾਹਿਬ ਦਾ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ ਜੀ ਮੈਂ ਸਾਰੇ Punjab ਪੁਲਿਸ ਵੱਲੋਂ ਵੀ, ਸਾਰੇ ਦੇਸ਼ ਵਾਸੀਆਂ ਵੱਲੋਂ ਕਿ ਇਹ ਸਾਡੇ ਇੱਥੇ ਦੇਸ਼ ਤੇ ਆਏ, ਸਾਡੀ ਧਰਤੀ ਤੇ ਆਏ ਤੇ ਗੁਰੂ ਰਾਮਦਾਸ ਜੀ ਦੇ ਆਣ ਕੇ ਨਮਸਕਾਰ ਕਰਨ ਲੱਗੇ ਨੇ।
ਜੀ। ਜੀ
ਇਹਨਾਂ ਦੇ ਪ੍ਰਤੀ ਇਹਨਾਂ ਦਾ ਪਿਆਰ ਵੇਖ ਕੇ ਮੈਨੂੰ ਜਾਣਕਾਰੀ ਹੈ ਕਿ ਇਹ ਬਾਹਰ ਵੀ ਬਹੁਤ ਗੁਰਦੁਆਰਾ ਸਾਹਿਬ ਜਾਂਦੇ ਨੇ, ਗੁਰੂ ਸਾਹਿਬ ਦਾ ਸਤਿਕਾਰ ਕਰਦੇ ਨੇ ਤੇ ਇਦਾਂ ਦੀ ਹਮੇਸ਼ਾ ਹਰ ਇੱਕ ਦੀ ਸੋਚ ਚਾਹੀਦੀ ਹੈ ਗੁਰੂ ਪ੍ਰਤੀ।
ਜੀ ਜੀ। ਜੀ।
ਸਾਡੀ ਸਿੱਖ ਕੌਮ ਦਾ ਜਿਹੜਾ ਨਾਮ ਉੱਚਾ ਹੋਵੇ ਗੁਰੂ ਸਾਹਿਬ ਦਾ, ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇੱਥੇ ਆਏ ਨੇ।
ਜੀ।
ਬਾਕੀ ਇਹਨਾਂ ਦੀ ਆਮਦ ਵਿੱਚ ਬਹੁਤ ਪ੍ਰਬੰਧ ਕੀਤੇ ਗਏ ਨੇ ਜੀ ਵਧੀਆ, ਸਰਕਾਰ ਵੱਲੋਂ ਵੀ, ਸ਼੍ਰੋਮਣੀ ਕਮੇਟੀ ਵੱਲੋਂ ਵੀ, ਸਾਰਿਆਂ ਵੱਲੋਂ ਇਹਨਾਂ ਦੀ ਆਮਦ ਵਿੱਚ ਕੋਈ ਕਮੀ ਪੇਸ਼ੀ ਨਾ ਰਹਿ ਜੇ।
ਜੀ। ਜੀ।
ਬਾਕੀ ਇਹਨਾਂ ਦਾ ਸਤਿਕਾਰ ਹੈ ਜੀ ਬਹੁਤ ਵੱਡਾ ਤੇ ਇਹ ਸਾਡੇ ਗੁਰੂ ਸਾਹਿਬ ਦੇ ਦਰ ਤੇ ਚੱਲ ਕੇ ਆਏ, ਗੁਰੂ ਰਾਮਦਾਸ ਜੀ ਦੇ ਦਰ ਤੇ।
ਜੀ। ਜੀ, ਧੰਨਵਾਦ ਭਾਈ ਸਾਹਿਬ ਤੁਹਾਡਾ, ਔਰ ਬਹੁਤ ਧੰਨਵਾਦ ਤੁਸੀਂ ਇੱਥੇ ਜਿਹੜੀ ਸੇਵਾ ਨਿਭਾ ਰਹੇ ਹੋ, ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਡੇ ਨਾਲ ਸਰਦਾਰ ਸਤਪਾਲ ਸਿੰਘ ਜੀ ਜੁੜੇ ਨੇ ਜੀ, ਇਹ ਵੀ ਸੇਵਾ ਨਿਭਾ ਰਹੇ ਨੇ ਇੱਥੇ Punjab ਪੁਲਿਸ ਵੱਲੋਂ, ਔਰ ਇਹ ਵੀ ਅੱਜ ਇੱਥੇ ਇਹਨਾਂ ਦੀ ਸੇਵਾ ਲੱਗੀ ਹੈ ਪ੍ਰਧਾਨ ਮੰਤਰੀ ਸਾਹਿਬ ਜਿਹੜੇ ਆ ਰਹੇ ਨੇ ਉਹਨਾਂ ਦੀ ਸਿਕਿਉਰਿਟੀ ਦੇ ਲਈ। ਅਸੀਂ ਇਹਨਾਂ ਕੋਲ ਜਾਣਦੇ ਹਾਂ, ਸਰਦਾਰ ਸਾਹਿਬ, ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਅੱਜ?
ਇਹ ਬਹੁਤ ਵਧੀਆ ਮਹਿਸੂਸ ਕਰ ਰਹੇ, ਬੜਾ ਖੁਸ਼ੀ ਦਾ ਮਾਹੌਲ ਬਣਿਆ ਅੱਜ ਜਿਹੜੇ ਕੈਨੇਡਾ ਦੇ ਪ੍ਰਧਾਨ ਮੰਤਰੀ ਸਾਹਿਬ ਇੱਥੇ ਆ ਰਹੇ ਨੇ ਹਰਿਮੰਦਰ ਸਾਹਿਬ ਦਰਸ਼ਨ ਕਰਨ ਵਾਸਤੇ ਤੇ ਆਪਣੇ ਪਰਿਵਾਰ ਦੇ ਨਾਲ ਆ ਰਹੇ ਨੇ।
ਜੀ
ਬਹੁਤ ਹੀ ਸਿੱਖ ਧਰਮ ਦੀ ਸਤਿਕਾਰਯੋਗ ਸਥਾਨ ਹੈਗਾ ਹੈ ਸ੍ਰੀ ਹਰਿਮੰਦਰ ਸਾਹਿਬ ਤੇ ਸਾਰੇ ਦੇਸ਼ਾਂ ਵਿਦੇਸ਼ਾਂ ਤੋਂ ਦੂਰੋਂ ਜਿੰਨੇ ਵੀ ਸ਼ਰਧਾਲੂ India 'ਚ ਆਉਂਦੇ ਨੇ, ਖਾਸ ਕਰਕੇ ਉਹਨਾਂ ਦਾ ਇਹੀ ਮਕਸਦ ਹੁੰਦਾ ਕਿ ਅਸੀਂ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਆਈਏ।
ਜੀ। ਜੀ।
ਬਾਕੀ ਕੋਈ ਜਗ੍ਹਾ ਸਾਡੀ ਰਹਿ ਜੇ ਤੇ ਉਹ ਰਹਿ ਸਕਦੀ ਹੈ, ਲੇਕਿਨ ਹਰਿਮੰਦਰ ਸਾਹਿਬ ਦੇ ਦਰਸ਼ਨ ਕੀਤੇ ਬਗੈਰ ਉਹ ਵਾਪਸ ਆਪਣੇ ਵਿਦੇਸ਼ ਨਹੀਂ ਜਾਂਦੇ।
ਜੀ।
ਤੇ ਬੜਾ ਅੱਜ ਖੁਸ਼ੀ ਦਾ ਮਾਹੌਲ ਆ, ਸਾਰੇ ਉਹਨਾਂ ਦੇ ਸਵਾਗਤ ਵਾਸਤੇ ਪੂਰਾ ਪ੍ਰਸ਼ਾਸਨ ਖੜਾ ਹੈ, ਸਾਰੇ ਉਹਨਾਂ ਦੇ ਸਵਾਗਤ ਵਾਸਤੇ ਖੜੇ ਨੇ।
ਜੀ।
ਤੇ
ਸੋ ਧੰਨਵਾਦ ਤੁਹਾਡਾ ਸਰਦਾਰ ਸਾਹਿਬ, ਤੁਸੀਂ ਡਿਊਟੀ ਨਿਭਾ ਰਹੇ ਹੋ, ਸੇਵਾ ਨਿਭਾ ਰਹੇ ਹੋ ਇੱਥੇ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਦੇਖ ਰਹੇ ਹੋ, ਕੈਨੇਡਾ ਦੇ ਪ੍ਰਧਾਨ ਮੰਤਰੀ ਸ਼੍ਰੀ ਜਸ- ਜਸਟਿਨ ਟਰੂਡੋ ਦਰਬਾਰ ਸਾਹਿਬ ਦੇ ਵਿੱਚ ਐਂਟਰ ਹੋ ਚੁੱਕੇ ਨੇ। ਉਹਨਾਂ ਦਾ ਕਰੂ ਜਿਹੜਾ ਅਮਲਾ ਉਹ ਆ ਗਿਆ ਔਰ ਪ੍ਰਧਾਨ ਮੰਤਰੀ ਸਾਹਿਬ ਵੀ ਹੁਣ ਪਰਕਰਮਾ ਦੇ ਵਿੱਚ ਜਿਹੜਾ ਕੁਝ ਹੀ ਪਲਾਂ ਦੇ ਵਿੱਚ ਦਾਖਲ ਹੋ ਜਾਣਗੇ। ਔਰ ਸਿਕਿਉਰਿਟੀ ਦੇ ਪੱਖੋਂ ਜਿਹੜੀ ਇੱਥੇ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਹੈ ਔਰ ਉਹਨਾਂ ਨੇ ਪੁਲਿਸ ਦੇ ਨਾਲ ਰਲ ਕੇ ਇਹ ਬਹੁਤ ਪੁਖਤਾ ਇੰਤਜ਼ਾਮ ਕੀਤੇ ਨੇ। ਇੱਕ ਹਿਊਮਨ ਚੇਨ ਜਿਹੜੀ ਹੈ ਉਹ ਬਣਾ ਬਣਾ ਲਈ ਹੈ। ਕਿਸੇ ਵੀ ਅ, ਜਿਹੜੇ ਆਮ ਸ਼ਰਧਾਲੂ ਨੇ, ਸੰਗਤ ਨੇ, ਉਹਨਾਂ ਨੂੰ ਵਿੱਚ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ ਇਸ ਟਾਈਮ, ਇਸ ਵਕਤ। ਭਾਵੇਂ ਕਿ ਅ, ਸਤਿਕਾਰਯੋਗ ਜਸਟਿਨ ਟਰੂਡੋ ਉਹਨਾਂ ਨੇ ਇਹ ਦਿਲੀ ਇੱਛਾ ਪ੍ਰਗਟਾਈ ਸੀ ਕਿ ਜਦੋਂ ਮੈਂ ਇੱਥੇ ਨਤਮਸਤਕ ਹੋਵਾਂ, ਜਦੋਂ ਮੈਂ ਇੱਥੇ ਆਪਣਾ ਸੀਸ ਝੁਕਾਵਾਂ ਤੇ ਆਮ ਜਿਹੜੀ ਸੰਗਤ ਹੈ ਉਹਦੇ ਵਿੱਚ ਕੋਈ ਵੀ ਰੁਕਾਵਟ ਨਾ ਪਾਈ ਜਾਵੇ, ਕੋਈ ਵੀ ਬੈਰੀਜ਼ ਨਾ ਕੀਤੇ ਜਾਣ। ਬਟ ਉਸ ਦੇ ਬਾਵਜੂਦ ਇੱਥੇ ਅ, ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਹਿਊਮਨ ਚੇਨ ਬਣਾ ਕੇ ਜਿਹੜਾ ਆਮ ਪਬਲਿਕ ਹੈ, ਜਿਹੜੀ ਆਮ ਸੰਗਤ ਹੈ, ਰੋਜ਼ ਆਉਣ ਵਾਲੀ ਸੰਗਤ ਹੈ, ਉਹਨਾਂ ਨੂੰ ਰੋਕਿਆ ਗਿਆ। ਸੋ ਤੁਸੀਂ ਦੇਖ ਰਹੇ ਹੋ ਜਸਟਿਨ ਟਰੂਡੋ ਉਹਨਾਂ ਦਾ ਕਾਫਲਾ ਬਿਲਕੁਲ ਜਿਹੜਾ ਦਰਸ਼ਨੀ ਡਿਉਢੀ ਦੇ ਕੋਲ ਪਹੁੰਚ ਚੁੱਕਾ, ਪਰਕਰਮਾ ਦੇ ਵਿੱਚ ਐਂਟਰ ਹੋ ਰਿਹਾ। ਸੋ ਬਹੁਤ ਜਲਦ ਤੁਹਾਨੂੰ ਅਸੀਂ ਨੇੜਲੀਆਂ ਤਸਵੀਰਾਂ ਜਿਹੜੀਆਂ ਨੇ ਉਹ ਵੀ ਵਿਖਾਵਾਂਗੇ। ਹੂੰ ਸੋ ਜਸਟਿਨ ਟਰੂਡੋ ਹੁਣੀ ਸਰੋਵਰ ਦੇ ਕੋਲ ਪਹੁੰਚ ਚੁੱਕੇ ਨੇ ਪਰਕਰਮਾ ਦੇ ਵਿੱਚ ਔਰ ਰੂਹਾਨੀਅਤ ਦੇ ਸੋਮੇ ਹਰਮੰਦਰ ਸਾਹਿਬ ਦੇ ਦਰਸ਼ਨ ਜਿਹੜੇ ਨੇ ਉਹ ਕਰ ਰਹੇ ਨੇ। ਔਰ ਜਿੱਥੋਂ ਤੱਕ ਇੱਥੋਂ ਨਜ਼ਰ ਆ ਰਿਹਾ, ਕਿਉਂਕਿ ਮੀਡੀਆ ਨੂੰ ਬਹੁਤ ਦੂਰ ਜਗ੍ਹਾ ਦਿੱਤੀ ਗਈ ਹੈ, ਸੋ ਇੱਥੋਂ ਦੇਖਣ ਦੇ ਮੁਤਾਬਕ ਉਹ ਪੰਜਾਬੀ ਡਰੈਸ ਦੇ ਵਿੱਚ, ਕੁੜਤੇ ਪਜਾਮੇ ਦੇ ਵਿੱਚ ਨਜ਼ਰ ਆ ਰਹੇ ਨੇ। ਇਹ ਖਾਸੀਅਤ ਹੈ ਉਹਨਾਂ ਦੀ ਕਿ ਜਦੋਂ ਵੀ ਉਹ ਕਿਸੇ ਟ੍ਰੈਡੀਸ਼ਨਲ ਫੰਕਸ਼ਨ ਦੇ ਵਿੱਚ ਜਾਂਦੇ ਨੇ ਜਾਂ ਕਿਸੇ ਵੀ ਅ, ਧਾਰਮਿਕ ਸਥਾਨ ਤੇ ਜਾਂਦੇ ਨੇ, ਉਹ ਉਸ ਤਰ੍ਹਾਂ ਦੇ ਜਿਹੜਾ ਪਹਿਰਾਵਾ ਉਹਨੂੰ ਪਾਉਣ ਦੇ ਲਈ ਤਵੱਜੋ ਦਿੰਦੇ ਨੇ। ਸੋ ਇੱਥੇ ਵੀ ਉਹ ਅੱਜ ਕੁੜਤੇ ਪਜਾਮੇ ਦੇ ਵਿੱਚ ਨਜ਼ਰ ਆ ਰਹੇ ਨੇ, ਨਾਲ ਉਹਨਾਂ ਦੀ ਫੈਮਿਲੀ ਹੈ ਔਰ ਉਹਨਾਂ ਦੇ ਨਾਲ ਸਰਦਾਰ ਹਰਜੀਤ ਸਿੰਘ ਸੱਜਣ, ਸਰਦਾਰ ਨਵਦੀਪ ਸਿੰਘ, ਸਰਦਾਰ ਅਮਰਜੀਤ ਸਿੰਘ ਸੋਹੀ, ਅ, ਮਿਸ ਪ੍ਰਿਦੇਸ਼ ਚੱਗੜ, ਇਹ ਚਾਰੇ ਜਿਹੜੇ ਸਿੱਖ ਮਿਨਿਸਟਰ ਨੇ ਉਹਨਾਂ ਦੇ ਨਾਲ ਨੇ। ਉਹਨਾਂ ਤੋਂ ਇਲਾਵਾ ਬਹੁਤ ਸਾਰੇ ਐਮਪੀਜ਼ ਨੇ, ਜਿਹੜੇ ਮੈਂਬਰ ਪਾਰਲੀਮੈਂਟਸ ਨੇ ਕੈਨੇਡਾ ਦੇ, ਉਹ ਵੀ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਵਿੱਚ ਰਣਦੀਪ ਸਿੰਘ ਸਰਾਏ, ਸੋਨੀਆ ਸਿੱਧੂ, ਰੂਬੀ ਸਹੋਤਾ, ਅੰਜੂ ਢਿੱਲੋਂ, ਰਾਜ ਗਰੇਵਾਲ ਔਰ ਹੋਰ ਵੀ ਬਹੁਤ ਸਾਰੇ ਅ, ਜਿਹੜੇ ਐਮਪੀਜ਼ ਨੇ, ਤਕਰੀਬਨ ਇੱਕ ਦਰਜਨ ਤੋਂ ਵੱਧ ਪੰਜਾਬੀ ਐਮਪੀਜ਼ ਨੇ ਜਿਹੜੇ ਉਹਨਾਂ ਦੇ ਨਾਲ ਨੇ। ਸੋ ਜਿਵੇਂ ਹੀ ਉਹ ਨਜ਼ਦੀਕ ਆਉਂਦੇ ਨੇ ਕੈਮਰਾਜ਼ ਦੇ, ਅਸੀਂ ਤੁਹਾਨੂੰ ਸਾਰਿਆਂ ਦੇ ਜਿਹੜੇ ਨਾਂ ਆ ਉਹ ਵੀ ਦੱਸਾਂਗੇ। ਸੋ ਬੜੀ ਹੀ ਨਿਮਰਤਾ ਦੇ ਨਾਲ, ਬੜੇ ਹੀ ਪਿਆਰ ਦੇ ਨਾਲ, ਬੜੀ ਹੀ ਰੂਹਾਨੀਅਤ ਦੇ ਨਾਲ ਉਹ ਪਰਿਕਰਮਾ ਦੇ ਵਿੱਚ ਵਿਚਰਦੇ ਹੋਏ ਔਰ ਜਿਹੜੀ ਸੰਗਤ ਗਲਿਆਰਿਆਂ ਦੇ ਵਿੱਚ ਮੌਜੂਦ ਹੈ, ਉਹ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰਿਆਂ ਦੇ ਨਾਲ ਉਹਨਾਂ ਦਾ ਸਵਾਗਤ ਹੈ ਜਿਹੜਾ ਉਹ ਕਰ ਰਹੀ ਹੈ। ਸੋ ਬੜਾ ਹੀ ਖੁਸ਼ਗਵਾਰ ਮਾਹੌਲ ਹੈ ਇੱਥੇ ਫਿਜ਼ਾ ਦੇ ਵਿੱਚ ਔਰ ਜਿੰਨੇ ਵੀ ਇੱਥੇ ਸੰਗਤ ਮੌਜੂਦ ਹੈ, ਸਾਰਿਆਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਇਸ ਮਹਾਨ ਇਨਸਾਨ ਜਿਹੜਾ ਜਸਟਿਨ ਟਰੂਡੋ, ਕੈਨੇਡਾ ਦੇ ਪ੍ਰਧਾਨ ਮੰਤਰੀ, ਸਿੱਖਾਂ ਦੇ ਲਈ ਬਹੁਤ ਸਤਿਕਾਰ ਹੈ ਉਹਨਾਂ ਦੇ ਦਿਲ ਦੇ ਵਿੱਚ, ਸਿੱਖ ਧਰਮ ਦੇ ਲਈ ਬਹੁਤ ਸਤਿਕਾਰ ਹੈ ਉਹਨਾਂ ਦੇ ਦਿਲ ਦੇ ਵਿੱਚ ਔਰ ਕਾਫੀ ਸਾਰੀਆਂ ਚੀਜ਼ਾਂ ਇਹਨਾਂ ਦੇ ਪੀਐਮ ਬਣਨ ਤੋਂ ਬਾਅਦ ਜਿਹੜੀਆਂ ਉਹ ਵਾਪਰੀਆਂ ਨੇ, ਜਿਨ੍ਹਾਂ ਨੇ ਸਿੱਖਾਂ ਨੂੰ ਖਿੱਚ ਦਾ ਜਿਹੜਾ ਕੇਂਦਰ ਉਹ ਬਣਾਇਆ, ਭਾਵੇਂ ਉਹ ਕਾਮਾਗਾਟਾ ਮਾਰੂ ਲਈ ਮੰਗੀ ਗਈ ਮਾਫੀ ਹੋਵੇ ਜਾਂ ਸਿੱਖ ਹੈਰੀਟੇਜ ਮੰਥ ਦਾ ਮਨਾਏ ਜਾਣਾ ਹੋਵੇ ਔਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੇ ਕੀਤੀਆਂ ਨੇ। ਭਾਵੇਂ ਪਾਰਲੀਮੈਂਟ ਦੇ ਵਿੱਚ ਵਿਸਾਖੀ ਦੇ ਦਿਹਾੜੇ ਤੇ ਅਖੰਡ ਪਾਠ ਸਾਹਿਬ ਪ੍ਰਕਾਸ਼ਿਤ ਕਰਕੇ ਵਿਸਾਖੀ ਨੂੰ ਪਾਰਲੀਮੈਂਟ ਦੇ ਵਿੱਚ ਮਨਾਏ ਜਾਣਾ ਹੋਵੇ, ਇਸ ਤਰ੍ਹਾਂ ਦੇ ਬਹੁਤ ਕੰਮ ਜਿਹੜੇ ਨੇ ਉਹ ਸਿੱਖ ਸੱਭਿਅਤਾ ਦੇ ਨਾਲ ਜੁੜੇ ਹੋਏ, ਸਿੱਖ ਧਰਮ ਦੇ ਨਾਲ ਜੁੜੇ ਹੋਏ ਉਹਨਾਂ ਨੂੰ ਸਮੇਂ-ਸਮੇਂ ਸਿਰ ਕਰਦੇ ਰਹਿੰਦੇ ਨੇ। ਸੋ ਇਸ ਵਕਤ ਉਹ ਸਰੋਵਰ ਦੇ ਕੋਲ ਪੰਜ ਇਸ਼ਨਾਨਾ ਕਰ ਰਹੇ ਨੇ। ਸੋ ਇੱਥੇ ਅਸੀਂ ਵੇਖ ਰਹੇ ਹਾਂ ਜੀ ਕਿ ਗੁਰੂ ਘਰ ਦਾ ਜਿਹੜਾ ਅਸੂਲ ਹੈ, ਪਹਿਲੇ ਪੰਗਤ ਪਾਛੇ ਸੰਗਤ, ਉਸ ਦੇ ਅਨੁਸਾਰ ਪ੍ਰਧਾਨ ਮੰਤਰੀ ਸ਼੍ਰੀ ਜਸਟਿਨ ਟਰੂਡੋ ਪਹਿਲੇ ਲੰਗਰ ਹਾਲ ਦੇ ਵਿੱਚ ਜਾ ਰਹੇ ਨੇ, ਉੱਥੇ ਲੰਗਰ ਛਕਣਗੇ। ਉਸ ਤੋਂ ਬਾਅਦ ਉਸ ਤੋਂ ਬਾਅਦ ਉਹ ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣਗੇ ਔਰ ਬਹੁਤ ਪਿਆਰ ਭਰਾ ਮਾਹੌਲ ਹੈ ਇੱਥੇ ਔਰ ਸਿੱਖੀ ਪਰੰਪਰਾਵਾਂ ਨੇ ਜਿਹੜੀਆਂ ਉਹਨਾਂ ਨੂੰ ਬਾਖੂਬੀ ਨਿਭਾਉਂਦੇ ਹੋਏ, ਉਹਨਾਂ ਤੋਂ ਜਾਣੂ ਹੁੰਦੇ ਹੋਏ ਸ਼੍ਰੀ ਜਸਟਿਨ ਟਰੂਡੋ ਲੰਗਰ ਹਾਲ ਦੇ ਵਿੱਚ ਪ੍ਰਵੇਸ਼ ਕਰ ਰਹੇ ਨੇ।
ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ।
ਸੋ ਹੁਣ ਤੁਸੀਂ ਦੇਖ ਰਹੇ ਹੋ ਜੀ, ਪ੍ਰਧਾਨ ਮੰਤਰੀ ਸ਼੍ਰੀ ਜਸਟਿਨ ਟਰੂਡੋ ਆਪਣੇ ਕੈਬਨਿਟ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਔਰ ਕੈਨੇਡਾ ਤੋਂ ਜਿੰਨਾ ਉਹਨਾਂ ਦੇ ਨਾਲ ਜਿੰਨੇ ਵੀ ਪਤਵੰਤੇ ਸੱਜਣ ਆਏ ਨੇ, ਉਹਨਾਂ ਦੇ ਨਾਲ ਪਰਿਕਰਮਾ ਦੇ ਵਿੱਚ ਦਾਖਲ ਹੋ ਚੁੱਕੇ ਨੇ। ਲੰਗਰ ਹਾਲ ਤੋਂ ਸਿੱਧਾ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਆਏ ਨੇ ਔਰ ਕੁਝ ਹੀ ਪਲਾਂ ਦੇ ਵਿੱਚ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਪਣੇ ਸ਼ਰਧਾ ਦੇ ਫੁੱਲ ਭੇਂਟ ਕਰਨਗੇ, ਨਤਮਸਤਕ ਹੋਣਗੇ। ਇਸ ਰੂਹਾਨੀ ਜਿਹੜੇ ਗਲਿਆਰੇ ਨੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ, ਉਹਨਾਂ ਦਾ ਆਨੰਦ ਮਾਣਨਗੇ। ਸੋ ਪਰਿਕਰਮਾ ਦੇ ਵਿੱਚ ਨਵਜੋਤ ਸਿੰਘ ਸਿੱਧੂ ਜਿਹੜੇ ਕੈਬਨਿਟ ਮੰਤਰੀ ਨੇ, ਉਹ ਵੀ ਨਜ਼ਰ ਆ ਰਹੇ ਨੇ ਟਰੂਡੋ ਸਾਹਿਬ ਦੇ ਨਾਲ। ਔਰ ਉਸ ਤੋਂ ਇਲਾਵਾ ਤੁਸੀਂ ਦੇਖ ਰਹੇ ਹੋ ਕਿ ਪੰਜਾਬੀ ਪਹਿਰਾਵੇ ਦੇ ਵਿੱਚ ਟਰੂਡੋ ਸਾਹਿਬ ਤੇ ਨਾਲ ਉਹਨਾਂ ਦਾ ਪਰਿਵਾਰ ਔਰ ਕੈਨੇਡਾ ਦਾ ਜਿਹੜਾ ਪੰਜਾਬੀ ਮੀਡੀਆ, ਉਹ ਵੀ ਉਚੇਚੇ ਤੌਰ ਤੇ ਉਹਨਾਂ ਦੇ ਨਾਲ ਜਿਹੜਾ ਉਹ ਇਸ ਟ੍ਰਿਪ ਦੇ ਵਿੱਚ ਸ਼ਾਮਲ ਹੈ।
ਸਿਆਲ।
ਉਹ ਹੁਣ ਸਰੋਵਰ ਦੇ ਵਿੱਚ ਜਿਹੜਾ ਨੇ ਉਹ ਆਪਣਾ ਪੰਜ ਇਸ਼ਨਾਨਾ ਕਰਨਗੇ ਟ੍ਰੈਡੀਸ਼ਨ ਦੇ ਮੁਤਾਬਕ।
ਪੂਰੀ ਹੋਈ ਕਰਾਮਾਤ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਤਾਰਿਆ, ਆਪ ਸਿਰਜਣਹਾਰੈ ਤਾਰਿਆ। ਸਿੱਖੀ ਅਤ ਸੰਗਤੀ, ਸਿੱਖੀ ਅਤ ਸੰਗਤੀ, ਪਾਰ ਬ੍ਰਹਮ ਕਰ ਨਮਸਕਾਰਿਆ, ਪਾਰ ਬ੍ਰਹਮ ਕਰ ਨਮਸਕਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਅਟਲ ਅਥਾਹ ਤੋਲ ਤੂੰ, ਅਟਲ ਅਥਾਹ ਤੋਲ ਤੂੰ, ਤੇਰਾ ਅੰਤ ਨਾ ਪਾਰਾਵਾਰਿਆ, ਤੇਰਾ ਅੰਤ ਨਾ ਪਾਰਾਵਾਰਿਆ। ਜਿਨੀ ਤੂੰ ਸੇਵਿਆ ਪਾਉ ਕਰ, ਜਿਨੀ ਤੂੰ ਸੇਵਿਆ ਪਾਉ ਕਰ, ਸੇ ਤੁਧ ਪਾਰ ਉਤਾਰਿਆ, ਸੇ ਤੁਧ ਪਾਰ ਉਤਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਲਬ ਲੋਭ ਕਾਮ ਕ੍ਰੋਧ ਮੋਹ, ਲਬ ਲੋਭ ਕਾਮ ਕ੍ਰੋਧ ਮੋਹ, ਮਾਰ ਕੱਢੇ ਤੁਧ ਸਪਰਵਾਰਿਆ, ਮਾਰ ਕੱਢੇ ਤੁਧ ਸਪਰਵਾਰਿਆ। ਤਨ ਸੋ ਥਾਨ ਹੈ, ਤਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸ ਕਾਰਿਆ, ਸੱਚ ਤੇਰਾ ਪੈਸ ਕਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਨਾਨਕ ਤੂੰ ਲਹਿਣਾ ਤੂੰ ਹੈ, ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ, ਗੁਰ ਅਮਰ ਤੂੰ ਵਿਚਾਰਿਆ, ਗੁਰ ਡਿਠਾ ਤਾਂ ਮਨ ਸਾਧਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ।